ਲੈ ਵੀ ਫੌਜੀ ਦੀ ਤਿੰਨ ਰੇਡਾਂ ਦੇ ਉੱਪਰ ਸਾਡਾ ਸੁਖਰਾਜ ਬਾਈ ਕਹਿੰਦਾ ਪੰਜ ਸੌ ਲਾ ਲਿਓ। ਉਧਰ ਅਵਤਾਰ ਵਰਗੇ ਭਰਾ ਹੋਣੀ ਸਾਡੇ ਪੁੱਜੇ ਐ। ਆਓ ਸਾਹਮਣੇ ਪਹਿਲੀ ਰੇਡ ਪੈ ਗਈ ਐ। ਇਧਰਲੇ ਪਾਸੇ ਥਰਾਜ ਪਿੰਡ ਦਾ ਕਾਲਾ ਮੇਰੇ ਮਿੱਤਰੋ, ਪਹਿਲੀ ਰੇਡ ਪਾਉਂਦੀ ਕਹਿੰਦੇ ਤਿਆਰ ਤੋਂ ਤਿਆਰ ਹੈ। ਉਹ ਸਾਹਿਬ ਕਹਿੰਦੇ ਫੱਗੂ ਵਾਲਾ ਸਾਹਿਬ, ਕਾਲਾ ਤੇ ਸਾਹਿਬ, ਕਾਲਾ ਤੇ ਸਾਹਿਬ,
ਉਹ ਭੱਜ ਗਿਆ ਮਿੰਦੀ ਆਸਟ੍ਰੇਲੀਆ, ਹਰਵਿੰਦਰ ਕੈਨੇਡਾ, ਫੌਜੀ ਦੀਆਂ ਤਿੰਨ ਰੇਡਾਂ, ਗਿਆਰਾਂ ਸੌ ਨਹੀਂ, ਇੱਕੀ ਸੌ ਨਹੀਂ, ਇਕੱਤੀ ਸੌ ਕਰਤਾ। ਫੌਜੀ ਦੀਆਂ ਤਿੰਨ ਰੇਡਾਂ ਤੇ ਇਕੱਤੀ ਸੌ ਕਰਤਾ। ਆ ਇਕੱਤੀ ਸੌ ਦੀ ਪਹਿਲੀ ਰੇਡ ਪੈ ਗਈ ਹੈ, ਨਹੀਂ ਕਰ ਸਕਦਾ।
ਆਓ ਸਾਹਮਣੇ ਮੇਰੇ ਮਿੱਤਰੋ, ਖੇਡ ਮੈਦਾਨ ਦੇ ਵਿੱਚ ਪਹਿਲੀ ਸਫਲ ਪਾ ਗਿਆ ਇਕੱਤੀ ਸੌ ਦੀ ਆ ਪਹਿਲੀ ਰੇਡ ਕਹਿੰਦੇ ਸਫਲ ਪਾ ਗਿਆ ਮੇਰੇ ਮਿੱਤਰੋ। ਮੈਚ ਸਿਰੇ ਦਾ ਐਨ ਆਰ I ਮੁੰਡਿਆਂ ਨੇ ਮਾਨ ਕੀਤਾ। ਯੱਕੀ ਫੌਜੀ ਕਹਿੰਦੇ ਮਾਨ ਕਰਦਾ ਮੁੰਡੇ ਦੀ ਖੇਡ ਦੇ ਉੱਪਰ। ਉਧਰ ਸੁਖਰਾਜ ਹੋਣੀ, ਅਵਤਾਰ ਹੋਣੀ, ਉਹ ਵੀ ਆਖਰੇ ਵੀ ਮੁੰਡੇ ਦੀਆਂ ਰੇਡਾਂ ਦੇ ਉੱਪਰ ਆਪਾਂ ਪੈਸੇ ਲਾਉਣੇ ਆ। ਸੰਦੀਪ ਦੀ ਕਬੱਡੀ ਹੈ, ਦੂਸਰੇ ਪਾਸੇ ਆਦੀ ਪਾਸੇ ਸੰਦੀਪ ਸਨ ਤੇ ਕਹਿੰਦੇ ਦੀਪ ਦਾ ਮੇਲ। ਮੁੰਡਾ ਕਹਿੰਦੇ ਸੰਦੀਪ ਭੱਜੇ ਸੱਚੇ ਪਾਤਸ਼ਾਹ ਨੂੰ ਕਹਿੰਦੇ ਯਾਦ ਕੀਤਾ ਮੇਰੇ ਮਿੱਤਰੋ। ਗੁਰਮੇਲ ਦੀ ਆ ਦੂਜੀ ਕਬੱਡੀ ਪੈ ਗਈ ਹੈ। ਚਾਰ ਜਾਫੀ ਹੈ, ਕਾਲੂ ਵਰਗੇ, ਬਲਜੀਤ ਵਰਗੇ, ਦਿਲਪ੍ਰੀਤ ਵਰਗੇ, ਕਹਿੰਦੇ ਇੱਕ ਕੰਨੀ ਦੇ ਉੱਪਰ ਮਾਲਵਿੰਦਰ ਕਹਿੰਦੇ ਮਾਲੀ ਲੱਗਿਆ ਹੋਇਆ ਮੇਰੇ ਮਿੱਤਰੋ। ਰੇਡ ਪੈ ਗਈ ਹੈ ਚਾਰ ਜਾਫੀਆਂ ਦੇ ਵਿੱਚੋਂ।
ਆਓ ਇਕੱਤੀ ਸੌ ਕੌਣ ਜਿੱਤੂ? ਆ ਦੂਜੀ ਵੀ ਕਹਿੰਦੇ ਸਕਸੈਸਫੁੱਲ ਇਕੱਤੀ ਸੌ ਦੀ। ਹੁਣ ਇੱਕ ਕਬੱਡੀ ਰਹਿ ਗਈ ਹੈ, ਆਹ ਰੇਡ ਕਾਲੇ ਦੀ ਪੈ ਗਈ ਹੈ। ਫਾਈਨਲ ਮੈਚ ਦੋਵੇਂ ਕਹਿੰਦੇ ਗੁਆਂਢ ਪਿੰਡ ਦੀਆਂ ਟੀਮਾਂ, ਕੋਈ ਜ਼ਿਆਦਾ ਫਰਕ ਨਹੀਂ। ਇੱਕ ਕਾਲਾ ਥਰਾਜ ਵਾਲਾ, ਇੱਕ ਪਾਸੇ ਹਰਪ੍ਰੀਤ। ਜੱਗੀ ਫੌਜੀ ਕਹਿੰਦਾ ਵੀ ਆਪਾਂ ਸੌ ਦੇਵਾਂਗੇ, ਚਾਹੇ ਹਰਪ੍ਰੀਤ ਜੱਫਾ ਲਾਵੇ, ਚਾਹੇ ਹੈਪੀ ਜੱਫਾ ਲਾਵੇ, ਚਾਹੇ ਜੱਫਾ ਸਾਹਬ ਲਾਵੇ, ਚਾਰੇ ਜਾਫੀਆਂ ਚੋਂ ਜਿਹੜਾ ਮਰਜ਼ੀ ਜੱਫਾ ਲਾ ਲਿਓ। ਆਹ ਰੇਡ ਐਸ ਵੇ ਕਹਿੰਦੇ ਬੱਜੀ ਦੀ ਪਈ ਹੈ।
ਆਓ ਸਾਰੂ ਜਸ਼ਨ, ਜਸ਼ਨ ਤੇ ਕਾਲੂ। ਆਓ ਜਸ਼ਨ ਭੱਜ ਨਿਕਲਿਆ। ਉਧਰਲੇ ਪਾਸੇ ਸਾਡੇ ਸੁਖਰਾਜ ਹੋਣੀ, ਅਵਤਾਰ ਹੋਣੀ ਤੇ ਗੱਗੀ ਸਾਡਾ ਭਰਾ ਹੈ ਤੇ ਨਾਲ ਕਹਿੰਦੇ ਮੋਟੂ ਹੈ ਤੇ ਜੱਗੀ ਵੀਰ ਹੈ। ਉਹ ਕਹਿੰਦੇ ਵੀ ਗੁਰਮੇਲ ਦੀਆਂ ਰੇਡਾਂ ਦੇ ਉੱਪਰ ਪੂਰਾ ਪੂਰਾ ਇਕਵੰਜਾ ਸੌ ਕਰ ਦਿਓ ਪਰੇ ਬੰਨਿਓ।
ਲੈ ਵੀ ਹਰਪ੍ਰੀਤ ਜੱਗੀ ਫੌਜੀ ਕਰਿਓ, ਆ ਜੱਫੇ ਦਾ ਸੌ ਆ ਗਿਆ। ਆ ਲਾਸਟ ਕਬੱਡੀ ਹੈ ਇਕੱਤੀ ਸੌ ਦੀ।
ਆਓ ਸਾਹਮਣੇ ਇਕੱਤੀ ਸੌ ਦੀ ਤੇ ਇਕਵੰਜਾ ਸੌ ਉਧਰ ਗੁੜੇ ਵਾਲਾ ਲੋਕ ਕਰਦੀ ਹੈ ਮੇਰੇ ਮਿੱਤਰੋ। ਅਵਤਾਰ ਹੋਣੀ ਕਹਿੰਦੇ ਵੀ ਇਕਵੰਜਾ ਸੌ ਸਾਡੇ ਵੱਲੋਂ ਕਰ ਦਿਓ। ਮੈਚ ਸਿਰੇ ਦਾ, ਟੱਕਰ ਚੋਟੀ ਦੀ। ਆ ਕਾਲੂ ਨੇ ਕੋਸ਼ਿਸ਼ ਕੀਤੀ ਹੈ।
ਇਹ ਇਕੱਤੀ ਸੌ ਜਿੱਤ ਗਿਆ, ਆ ਇਕੱਤੀ ਸੌ ਜਿੱਤ ਗਿਆ ਮਿੰਦੀ ਆਸਟ੍ਰੇਲੀਆ ਦਾ, ਹਰਵਿੰਦਰ ਕੈਨੇਡਾ ਦਾ ਲਾਇਆ ਹੋਇਆ। ਇਹ ਇਕੱਤੀ ਸੌ ਜਿੱਤ ਗਿਆ। ਆ ਰੇਡ ਪਈ ਹੈ, ਲਵੀ ਕਰ ਗੱਲ ਫਾਈਨਲ।
ਆਓ ਸਾਹਮਣੇ ਕਾਲਾ ਫੇਰ ਆ ਗਿਆ ਮੇਰੇ ਮਿੱਤਰੋ। ਕਾਲੇ ਦੀ ਰੇਡ, ਸਾਹਿਬ ਹੈਪੀ ਵਰਗੇ ਉਧਰਲੇ ਪਾਸੇ ਪਰ ਕਹਿੰਦੇ ਡਬਲ ਹੋਇਆ। ਅੱਗੇ ਕਹਿੰਦੇ ਧਾਵੀ ਨੇ ਆਪਣੀ ਟੀਮ ਤੇ ਜੋੜ ਦਿੱਤਾ। ਸਿਰੇ ਦਾ ਮੈਚ ਹੈ, ਟੱਕਰ ਕਹਿੰਦੇ ਚੋਟੀ ਦੀ ਹੈ। ਜਸ਼ਨਦੀਪ ਸਿੰਘ ਜਸ਼ਨ ਅਗਲੀ ਰੇਡ ਪਾਉਣ ਲਈ ਕਹਿੰਦੇ ਤਿਆਰ ਬਰ ਤਿਆਰ ਹੈ। ਚਾਰ ਜਾਫੀ ਹੈ, ਥਾਪੀਆਂ ਮਾਰਦੇ ਆ ਪੱਟਾਂ ਦੇ ਉੱਪਰ ਮੁੰਡੇ ਕਹਿੰਦੇ ਥਰਾਜ ਵਾਲੇ, ਥਰਾਜ ਵਾਲੇ। ਐਨ ਮੇਰੇ ਮਿੱਤਰੋ, ਕੌਣ ਬੱਲੇ ਬੱਲੇ ਕਰਵਾਊ? ਕਾਲੂ, ਕਾਲੂ, ਕਾਲੂ ਬੱਲੇ ਬੱਲੇ ਕਰਵਾ ਗਿਆ। ਵਾਹ ਓਏ ਕਾਲੂ ਹੈ, ਐਨ ਤੁੰਨ ਕੇ ਜੱਫਾ ਲਾ ਗਿਆ। ਮੈਚ ਸਿਰੇ ਦਾ, ਕਾਲੇ ਦੀ ਰੇਡ ਤੇ ਬੋਲ ਬਾਈ ਦੀਪ ਦੇ।
ਆਰ ਪਾਉਂਦਰੀ ਮੁੰਡਾ ਸਮੇਂ ਕਾਲਾ ਕੇ ਵੱਲ ਵਾਧਾ, ਇੱਕ ਇੱਕ ਜੱਫਾ ਸਿਰੇ ਦਾ ਮੈਚ ਚੱਲ ਰਿਹਾ। ਹਰਪ੍ਰੀਤ ਸਿੰਘ ਗਾਲੀ ਜੱਫਿਆਂ ਤੇ ਹੈ, ਗਾਲੀ ਜੱਫਿਆਂ ਤੇ ਹੈ। ਖਾਲੀ ਪਿਸਤੌਲ ਲੈ ਕੇ ਜਿਉਣਾ ਨਹੀਂ ਫੜਿਆ ਜਾਣਾ, ਇਹ ਜੱਫੇ ਲਾਉਣੇ ਪੈਣੇ ਆ। ਮੁੰਡਾ ਪਾ ਕਬੱਡੀ ਅੰਕ ਆਪਣੀ ਟੀਮ ਦੇ ਲਈ ਜੋੜ ਗਿਆ।
ਗੁਰਮੇਲ ਫੌਜੀ ਰੇਡ ਪਾਉਣ ਦੇ ਲਈ ਕਹਿੰਦੇ ਤਿਆਰ ਬਰ ਤਿਆਰ ਹੈ। ਮੁੰਡਿਆਂ ਨੇ ਕਹਿੰਦੇ ਆਹ ਮੁੰਡੇ ਦੀ ਖੇਡ ਦੇ ਪ੍ਰਮਾਣ ਕੀਤਾ। ਐਨ ਆਰ ਆਈ ਨੇ ਕਿਹਾ ਵੀ ਮੁੰਡਾ ਕਹਿੰਦੇ ਸਾਡੇ ਇਲਾਕੇ ਦਾ ਐਨ ਸਿਰੇ ਦਾ ਖਿਡਾਰੀ ਉੱਠਿਆ ਤੂਫਾਨ ਬਣ ਕੇ, ਪਰ ਕਹਿੰਦੇ ਕਾਲੂ ਤੇ ਫੌਜੀ, ਕਾਲੂ ਤੇ ਫੌਜੀ, ਆਹ ਕਹਿੰਦੇ ਗੁਰਮੇਲ।
ਲੈ ਵੀ ਐ ਤੋਂ ਬਾਅਦ ਜਿਹੜੇ ਤਿੰਨ ਰੇਡਾਂ ਗੁਰਮੇਲ ਦੀਆਂ ਪੈਣੀਆਂ, ਉਹ ਵੀ ਇਕੱਤੀ ਸੌ ਦੀਆਂ ਪੈਣਗੀਆਂ। ਮਿੰਦੀ ਆਸਟ੍ਰੇਲੀਆ, ਹਰਵਿੰਦਰ ਕੈਨੇਡਾ, ਉਹ ਵੀ ਕਹਿੰਦੇ ਇਕੱਤੀ ਸੌ ਦੀਆਂ ਜਿਹੜੀਆਂ ਰੇਡਾਂ ਪੈਣਗੀਆਂ। ਆਹ ਰੇਡ ਐਸਵੇਂ ਮੁੰਡਾ ਕਰਦਾ ਟਰਾਈ ਰਾਏ ਸਾਹਿਬ, ਪਰ ਅੰਕ ਆਪਣੀ ਟੀਮ ਦੇ ਲਈ ਜੋੜਦਾ। ਆਹ ਰੇਡ ਪੈ ਗਈ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ।
ਜਸ਼ਨ ਫੇਰ ਆ ਗਿਆ ਰੇਡ ਪਾਉਣ ਦੇ ਲਈ ਮੇਰੇ ਮਿੱਤਰੋ। ਜਸ਼ਨ ਦੀ ਕਬੱਡੀ ਹੈ। ਉਧਰਲੇ ਪਾਸੇ ਚਾਰ ਜਾਫੀ ਮਾਲੀ ਵਰਗੇ, ਦਿਲਪ੍ਰੀਤ ਵਰਗੇ, ਕਾਲੇ ਵਰਗੇ, ਕਾਲੂ ਵਰਗੇ, ਕਹਿੰਦੇ ਬਲਜੀਤ ਵਰਗੇ ਮੇਰੇ ਮਿੱਤਰੋ। ਕੌਣ ਬੱਲੇ ਬੱਲੇ ਕਰਵਾਊ? ਇਧਰਲੇ ਪਾਸੇ ਪੈਂਦੀ ਰੇਡ, ਜਸ ਜਸਪ੍ਰੀਤ ਰੇਡ ਪਾਉਣ ਦੇ ਲਈ ਅੱਗੇ ਨੂੰ ਵਧਿਆ ਹੋਇਆ ਉਧਰ ਕਾਲੂ ਨੂੰ।
ਲਓ ਆ ਮੁੰਡੇ ਨੇ ਵੀ ਤਾੜੀ ਮਾਰੋ ਯਾਰ, ਨਵਾਂ ਮੁੰਡਾ ਸੋਹਣੀਆਂ ਰੇਡਾਂ ਪਾ ਰਿਹਾ ਜੱਗੀ ਫੌਜੀ ਕਰੀਓ। ਆ ਜੱਫਾ ਵੀ ਆ ਮੁੰਡੇ ਨੂੰ ਇੱਕ ਸੌ ਹੈ ਵੀ ਅਸੀਂ ਘਾਟੇ ਨੇ ਖਾਦੇ ਤਾਂ ਵੀ ਘਾਟ ਕੋਈ ਨਾ, ਜਿਹੜੇ ਠੱਗੀ ਸਾਡੇ ਨਾਲ ਲਾਗੇ ਉਹਨਾਂ ਤੋਂ ਚਵਾਰੇ ਨਹੀਂ ਪਏ। ਪਰ ਮੁੰਡਾ ਕਹਿੰਦੇ ਪਾ ਕਬੱਡੀ ਅੰਕ ਆਪਣੀ ਟੀਮ ਦੇ ਲਈ ਜੋੜ ਗਿਆ। ਆ ਰੇਡ ਐਸ ਨੇ ਪਹਿਲੀ ਫੇਰ ਇਕੱਤੀ ਸੌ ਦੀ ਪੈ ਗਈ ਹੈ।
ਆਓ ਸਾਹਮਣੇ ਕਹਿੰਦੇ ਇਕੱਤੀ ਸੌ ਦੀ ਰੇਡ ਜਿਹੜੀ ਪਹਿਲੀ ਰੇਡ ਪੈ ਗਈ ਹੈ ਮੇਰੇ ਮਿੱਤਰੋ। ਮੈਚ ਸਿਰੇ ਦਾ ਖੇਡਿਆ ਜਾ ਰਿਹਾ ਹੈ। ਇਹ ਵੀ ਸਖਰਾਜ ਕਹਿੰਦਾ ਟਿਕਾਣੇ ਲੱਗ ਗਿਆ ਅਵਤਾਰ ਹੋਣਾ ਵਧੀਆ, ਬਹੁਤ ਵੱਡਾ ਮਾਣ ਜਿਹੜਾ ਆ ਨੌਜਵਾਨ ਦਾ ਕੀਤਾ। ਇਧਰਲੇ ਪਾਸੇ ਮਾਲਵਿੰਦਰ ਤੇ ਫੌਜੀ, ਮਾਲਵਿੰਦਰ ਤੇ ਫੌਜੀ, ਮਾਲਵਿੰਦਰ ਤੇ ਫੌਜੀ।
ਇਕੱਤੀ ਸੌ ਦਾ ਜੱਫਾ, ਇਕੱਤੀ ਸੌ ਦਾ ਜੱਫਾ, ਇਕੱਤੀ ਸੌ ਦਾ ਜੱਫਾ ਲੱਗੂ ਯਾਰ ਰੇਡਰ ਭੱਜੂ, ਨੰਬਰ ਰੇਡਰ ਦਾ।
ਨੰਬਰ ਰੇਡਰ ਦਾ।
ਲੈ ਵੀ ਮਾਲੀਆ ਸਹੀ ਹੈ, ਕੋਈ ਪਾਰਟੀ ਨਹੀਂ ਲਵਾਈ, ਨਹੀਂ ਪਾਰਟੀ ਲਵਾਈ ਮਾਲੀਆ, ਮੰਨਣਾ ਪੈਣਾ। ਇਹ ਸਟਰਗਲ ਚ ਲੱਗਿਆ, ਹਾਂ ਇਹ ਸਟਰਗਲ ਚ ਲੱਗਿਆ।
ਹਰਪ੍ਰੀਤ ਤੂੰ ਖੜ ਜਾ ਯਾਰ ਵੀਰ ਬਣ ਕੇ, ਇਹਨਾਂ ਨੂੰ ਫੈਸਲਾ ਕਰ ਲੈਂਦੇ। ਹਾਂ ਭਰਾ ਹੈ ਤੁਸੀਂ, ਰੋਜ਼ ਰੋਜ਼ ਇਕੱਠੇ ਖੇਡਣਾ ਹੈ ਔਰ ਮੈਚ ਕਹਿੰਦੇ ਸਿਰੇ ਖੇਡਿਆ ਜਾ ਰਿਹਾ ਤੇ ਕਹਿੰਦੇ ਧਾਵੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਰੇਡ ਪਾਉਣ ਦੇ ਲਈ ਮੁੰਡਾ ਕਹਿੰਦੇ ਕਾਲਾ। ਸੁਣ ਕਾਲਿਆ ਥਰਾਜ ਪਿੰਡ ਵਾਲਿਆ ਤੇ ਮੁੱਲਾਂ 'ਚ ਪੈਣਾ ਧਾਰਨਾ। ਇਧਰਲੇ ਪਾਸੇ ਥਰਾਜ ਪਿੰਡ ਦਾ ਕਾਲਾ ਮੇਰੇ ਮਿੱਤਰੋ ਰੇਡ ਪਾਉਣ ਲਈ ਵਾਧਾ ਹੋਇਆ ਸਾਹਿਬ ਤੇ ਕਾਲਾ ਉਧਰਲੇ ਪਾਸੇ।
ਵਾਹ ਵੇ ਕਾਲਿਆ, ਐਨ ਸਿਰੇ ਦਾ ਮੈਚ ਹੈ। ਇਸ ਵੇਲੇ ਉਹ ਗੱਲ ਬਣੀ ਪਈ ਹੈ ਵੀ ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਜਾਈ ਜਾਂਦੇ ਆ। ਮੇਲਾ ਮਹਾਂਪੁਰਸ਼ਾਂ ਦਾ ਚੱਲਦਾ, ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਜਾਈ ਜਾਂਦੇ ਆ। ਆਹ ਮੁੰਡਾ ਕਹਿੰਦੇ ਨਵਾਂ ਨਕੋਰਾ, ਇਹ ਵੀ ਸੋਹਣਾ ਖੇਡਿਆ, ਇਹਨੂੰ ਕਹਿੰਦੇ ਹੌਸਲਾ।
ਇਹ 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 ਉਧਰਲੇ ਪਾਸੇ ਵਾਹ ਓਏ ਕਾਲੂ, ਕਾਲੂ ਥਰਾਜ ਪਿੰਡ ਵਾਲਾ। ਓ ਥਰਾਜ ਵਾਲੇ ਕਿੰਨੇ ਗਾਇਆ, ਮਾਰੋ ਤਾੜੀ ਜੱਫੇ ਤੇ। ਆਓ ਸਾਹਮਣੇ, ਵਾਹ ਓਏ ਥਰਾਜ ਵਾਲਿਓ, ਐਨ ਸਿਰੇ ਦਾ ਮੈਚ ਹੈ, ਲੋਈਆਂ ਘੁੰਮ ਗਈਆਂ। ਕਾਲਾ ਰੇਡ ਪਾਉਣ ਲਈ ਕਹਿੰਦੇ ਵੱਧ ਚੱਲਿਆ ਮੇਰੇ ਮਿੱਤਰੋ ਚਾਰ ਜਾਫੀਆਂ ਦੇ ਵਿੱਚੋਂ। ਹੁਣ ਕੌਣ ਬੱਲੇ ਬੱਲੇ, ਹੁਣ ਕੌਣ ਬੱਲੇ ਬੱਲੇ ਕਰਵਾਊ ਮੇਰੇ ਮਿੱਤਰੋ? ਹੈਪੀ ਵਰਗੇ ਹਰਪ੍ਰੀਤ, ਪਰ ਕਾਲਾ ਕਹਿੰਦੇ ਭੱਜ ਨਿਕਲਿਆ, ਕਾਲਾ ਕਹਿੰਦੇ ਭੱਜ ਨਿਕਲਿਆ। ਸਿਰੇ ਦਾ ਮੈਚ ਹੈ, ਟੱਕਰ ਚੋਟੀ ਦੀ ਹੈ, ਐਨ ਕभी ਪਾਉਣੀਆਂ ਪੈਣੀਆਂ। ਪਰ ਇੱਕ ਗੱਲ ਕਹਿੰਦੇ ਗਾਜੀ ਬਈ ਉਦੋਂ ਬਾਹਲੀ ਕਹਿੰਦੇ ਹੁੰਦੇ ਵੀ ਸਖਤ ਬਣ ਜਾਂਦੀ ਹੈ ਜਦੋਂ ਜਾਫਲੈਂਡ ਦੇ ਵਿੱਚੋਂ ਰੇਡਾਂ ਪਾਉਣੀਆਂ ਪੈ ਜਾਣ। ਹਰਪ੍ਰੀਤ ਕਹਿੰਦੇ ਜਾਫਲੈਂਡ ਦੇ ਵਿੱਚੋਂ ਆ ਗਿਆ ਤੇ ਵੀ ਦੀਪ ਬਾਈ ਕਰਿਓ ਸਿਫਤ ਮੁੰਡੇ ਦੀ।
ਹਰਪ੍ਰੀਤ ਕਬੱਡੀ ਪਾ ਰਿਹਾ।